ਗੁਰੂ ਹਰਗੋਬਿੰਦ ਸਾਹਿਬ ਵਰਗੀ ਤੇਗ ਕੋਈ ਨਹੀਂ ਚਲਾ ਸਕਦਾ। ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦਰਸ਼ਨ ਕਰੀਦੇ ਨੇ ਉਹਨਾਂ ਦੇ ਤੇਗੇ ਦੇ, ਤੇ ਸਮਝ ਪੈਂਦੀ ਹੈ ਵੀ ਇਹਨੂੰ ਤੇ ਉਠਾਉਣ ਨਾਲ ਹੀ ਬੰਦਾ 5-4 ਮਿੰਟਾਂ 'ਚ ਸੋਚੇਗਾ ਵੀ ਇਹ ਗੁੱਟ ਜਿਹੜੇ ਨੇ ਟੁੱਟਣ ਵਰਗੇ ਹੋ ਗਏ ਨੇ। ਇਹਨੂੰ ਮੈਦਾਨੇ ਜੰਗ ਵਿੱਚ ਚਲਾ ਲੈਣਾ, ਇਹ ਖੁਦ ਖੁਦਾ ਗੁਰੂ ਹਰਗੋਬਿੰਦ ਸਾਹਿਬ ਦੀ ਖੇਡ ਹੈ। ਤੀਰਸ਼ ਕਹਿੰਦੇ ਉਹਨਾਂ ਦਾ ਤੀਰ ਪੱਥਰਾਂ ਵਰਗੇ ਸੀਨੇ ਚੀਰ ਦਿੰਦਾ ਹੈ। ਤੇਗ ਤੇ ਤੀਰ ਦੇ ਧਨੀ ਗੁਰੂ ਹਰਗੋਬਿੰਦ ਸਾਹਿਬ, ਉਹਨਾਂ ਦਾ ਮੁਕਾਬਲਾ ਕੌਣ ਕਰ ਸਕਦਾ? ਉਹ ਤੇ ਮਨੁੱਖੇ ਜਾਮੇ 'ਚ ਖੇਲ ਖੇਲਦੇ ਨੇ, ਨਹੀਂ ਤੇ ਕੀੜਿਆਂ ਦੀ ਡਾਰ ਕਾਲ ਦੇ ਅੱਗੇ ਕਿੱਥੇ ਟਿਕਦੀ ਹੈ? ਗਿੱਦੜਾਂ ਦੀ ਡਾਰ ਸ਼ੇਰ ਦੇ ਅੱਗੇ ਕਿੱਥੇ ਟਿਕਦੀ ਹੈ? ਗੁਰ ਅਗੋਚਰ ਨਿਰਮਲਾ, ਗੁਰ ਜੇਵਡ ਅਵਰ ਨਾ ਕੋਏ, ਗੁਰ ਸਮਰੱਥ ਅਪਾਰ, ਗੁਰ ਵਡ।